ਯਾਰ ਜਿਹੜੀ ਰੇਹੜੀ ਤੋਂ ਮਰਜ਼ੀ ਤੂੰ ਦੋ ਦੋ ਚਾਰ ਚਾਰ ਪੀਸ ਚੱਕ ਕੇ ਲੈ ਜਾਂਦਾ ਯਾਰ, ਅਸੀਂ ਪੈਸੇ ਨਹੀਂ ਲਾ ਕੇ ਲਿਆਂਦੇ ਯਾਰ।
ਆ ਤਾਂ ਟਾਈਮ ਸਾਡੇ ਕੋਲ ਮੂਵੀ ਹੈਗੀ, ਅੱਜ ਦਾ ਟਾਈਮ ਸਾਡੇ ਕੋਲ ਹੈਗੀ ਹੈ।
ਕਿਉਂ ਚੱਕਦੇ ਹੋ ਯਾਰ? ਚਾਲੀ ਚਾਲੀ ਹਜ਼ਾਰ ਰੁਪਇਆ ਵੀ ਯਾਰ ਤੁਹਾਡੀ ਤਨਖਾਹ ਹੈਗੀ ਆ, ਤੂੰ ਫਿਰ ਮਜ- ਸਾਨੂੰ ਮਜਬੂਰ ਕਰਦੇ ਹੋ ਫਿਰ।
ਅਗਰ ਸਵੇਰੇ ਤੁਸੀਂ ਇੱਥੇ ਆਂਦਾ ਆਣਾ ਨਹੀਂ ਮੰਡੀ ਵਾਸ।
ਪੰਜਾਹ ਹਜ਼ਾਰ ਰੁਪਇਆ ਤੁਹਾਡੀ ਤਨਖਾਹ ਹੈਗੀ, ਤੁਸੀਂ ਜੇ- ਹਾਂ
ਮੋਟਰਸਾਈਕਲ ਦੇ ਨੰਬਰ ਦੀ ਬਣਾ ਲੈਣਾ ਨਾਲ।
ਉਹ ਬੰਦਾ ਚੰਗਾ ਲੱਗਦਾ? ਬੋਹਣੀ ਕਰੀਏ ਨਾ ਕਰੀਏ, ਤੂੰ ਸਵੇਰ ਨਾਲ ਆਣਾ, ਦੋ ਦੋ ਚਾਰ ਚਾਰ ਪੀਸ ਚੱਕ ਕੇ ਲੈ ਜਾਂਦਾ, ਦੱਸ। ਫਿਰ ਰੇਹੜੀ ਵਾਲੇ ਮੈਂ ਬਦਨਾਮ ਕਰਦੇ ਨੇ, ਉਂਝ ਸਾਡੇ ਰੇਹੜੀ ਵਾਲੇ ਡੰਡੇ ਵੱਜਦੇ ਨੇ ਉੱਥੇ।
ਆਇਓ ਸਾਰੇ ਜਣੇ, ਆਇਓ ਨਾ, ਆਇਓ, ਤੁਹਾਡੇ ਨਾਲ ਮੂਵੀ ਬਣਾਣੀ ਹੈ, ਬਣਾਓ ਸਾਰੇ ਜਣੇ। ਤੈਨੂੰ ਮੈਂ ਹੱਥ ਨਾਲ ਇਹਨਾਂ ਨੂੰ, ਮੈਂ ਪ੍ਰੈਸ ਬੋਰਡ ਦਾ ਭਰਾ ਹੈਗਾ ਨੀਲੇ ਬੱਤਰੇ ਦਾ। ਹਾਂ, ਹੁਣ ਖਬਰ
ਅਜੇ ਹੋਇਆ ਹੀ ਕੁਛ ਨਹੀਂ ਬਾਬੂ ਯਾਰ, ਤੂੰ ਰੋਜ਼ ਦਾ ਸਮਾਨ ਚੱਕ ਕੇ ਲੈ ਜਾਂਦਾ ਯਾਰ, ਅਜੇ ਕਹਿੰਦਾ ਹੋਇਆ ਕੁਛ ਨਹੀਂ ਹੈਗਾ ਯਾਰ।
ਤੂੰ ਰੋਜ਼ ਦਾ ਚੱਕ ਕੇ ਲੈ ਜਾਂਦਾ।
ਅਸੀਂ ਤੈਨੂੰ ਕੀ ਹੋ ਗਿਆ ਜੇ ਕਦੇ ਰੋਕਿਆ ਨਹੀਂ ਹੈਗਾ ਤਾਂ, ਪਰ ਤੂੰ ਫਿਰ ਮਜਬੂਰ ਕਰਦੇ ਆ, ਫਿਰ ਅੱਜ ਮਜਬੂਰ ਕੀਤਾ ਤੂੰ ਯਾਰ ਸਾਨੂੰ।
ਆ ਬਣਾ
ਯਾਰ ਜਿਹੜੀ ਰੇਹੜੀ ਤੋਂ ਮਰਜ਼ੀ ਤੂੰ ਦੋ ਦੋ ਚਾਰ ਚਾਰ ਪੀਸ ਚੱਕ ਕੇ ਲੈ ਜਾਂਦਾ ਯਾਰ, ਅਸੀਂ ਪੈਸੇ ਨਹੀਂ ਲਾ ਕੇ ਲਿਆਂਦੇ ਯਾਰ।
ਆ ਤਾਂ ਟਾਈਮ ਸਾਡੇ ਕੋਲ ਮੂਵੀ ਹੈਗੀ, ਅੱਜ ਦਾ ਟਾਈਮ ਸਾਡੇ ਕੋਲ ਹੈਗੀ ਹੈ।
ਕਿਉਂ ਚੱਕਦੇ ਹੋ ਯਾਰ? ਚਾਲੀ ਚਾਲੀ ਹਜ਼ਾਰ ਰੁਪਇਆ ਵੀ ਯਾਰ ਤੁਹਾਡੀ ਤਨਖਾਹ ਹੈਗੀ ਆ, ਤੂੰ ਫਿਰ ਮਜ- ਸਾਨੂੰ ਮਜਬੂਰ ਕਰਦੇ ਹੋ ਫਿਰ।
ਸਵੇਰੇ ਤੁਸੀਂ ਇੱਥੇ ਆਂਦਾ ਆਣਾ ਨਹੀਂ ਮੰਡੀ ਵਾਸ।
ਪੰਜਾਹ ਹਜ਼ਾਰ ਰੁਪਇਆ ਤੁਹਾਡੀ ਤਨਖਾਹ ਹੈਗੀ, ਤੁਸੀਂ ਜੇ- ਬਸ ਸਟਿੱਕਰ ਦੇ ਬਣਾ ਲਾ, ਰੀਚ ਅੰਦਰ ਹੈਗਾ, ਫਿਰ ਕੀ ਹੈਗਾ?
ਹਾਂ, ਮੂੰਹ ਖੋਲੋ। ਹਾਂ,
ਹਾਂ, ਬੰਦਾ ਚੰਗਾ ਨਹੀਂ ਲੱਗਦਾ ਬਾਊ ਜੀ। ਅਸੀਂ ਗਰੀਬ ਬੰਦੇ ਬੱਚੇ ਛੱਡ ਕੇ ਆਏ, ਨਿੱਕੇ ਨਿੱਕੇ ਬੱਚੇ ਛੱਡ ਕੇ ਆਏ ਘਰੇ, ਸਾਰਾ ਦਿਨ ਧੁੱਪ ਦੇ ਵਿੱਚ ਧੱਕੇ ਖਾਂਦੇ ਆ।
ਪੰਜਾਹ ਪੰਜਾਹ ਹਜ਼ਾਰ ਰੁਪਏ ਤਨਖਾਹ ਹੈਗੀ ਹੈ।
ਹਾਂ, ਤੁਹਾਡੀ ਤਨਖਾਹ, ਤੁਸੀਂ ਫਿਰ ਵੀ ਸਾਡਾ ਸੌਦਾ ਚੱਕਣ ਨੂੰ ਮਜਬੂਰ ਕਰਦੇ ਹੋ। ਹਾਂ
ਮੋਬਾਈਲ ਨੂੰ ਕੋਈ ਹੱਥ ਨਹੀਂ ਲਾ ਸਕਦਾ ਏ।
ਹਾਂ,
ਇੱਧਰ ਹੀ ਮੂਵੀ ਗਾਣੇ ਲੱਗੇ।
ਬੰਦਾ ਚੰਗਾ ਲੱਗਦਾ ਬਾਊ ਯਾਰ? ਦੱਸੀ ਯਾਰ। ਇੱਕ ਮਿੰਟ ਭਾਜੀ, ਇਹਨਾਂ ਦੀ ਘੱਟ ਤੋਂ ਘੱਟ ਇੱਧਰ ਛੱਡੀ। ਅਰੇ ਇਹ ਬੰਦੇ ਦੀ ਕਿੰਨੀ ਤਨਖਾਹ ਹੋਣੀ? ਇੱਕ ਮਿੰਟ, ਚਾਲੀ ਪੰਜਾਹ ਹਜ਼ਾਰ ਹੋਵੇਗੀ। ਸਵੇਰੇ ਪੰਜ ਵਜੇ ਆਨੇ ਆ ਅਸੀਂ, ਰੇਹੜੀਆਂ ਲਾਣੇ ਆ ਤੇ ਹਿਸਾਬ ਲਾ ਲੈ ਦੋ ਦੋ ਚਾਰ ਚਾਰ ਪੀਸ ਜਿਹੜੀ ਰੇਹੜੀ ਤੋਂ ਆ ਕੇ ਚੱਕ ਕੇ ਲੈ ਗਿਆ ਜਿਹੜੇ ਯਾਰ ਇਹਨੂੰ ਸ- ਹੁਣ ਮੈਂ ਆ ਸੌ ਰੁਪਏ ਕਿਲੋ ਆੜੂ ਲੈ, ਪਚਾਸੀ ਰੁਪਏ ਕਿਲੋ ਆੜੂ ਲੈ ਕੇ ਆਇਆ।
ਉਹ ਪੈਸੇ ਨਹੀਂ ਦਿੱਤੇ ਆਂਦੇ, ਕਹਿੰਦੇ ਪੈਸੇ ਨਹੀਂ ਦਿੱਤੇ, ਤੁਰਾ ਗਿਆ ਹਮਲਾ।
ਆ ਲੈ, ਇਹਦੇ ਕੋਲ ਤਲਾ ਕੇ ਅੰਬ ਲੈ ਲੈ, ਪੈਸੇ ਤੇ ਲੈ ਲੈ।
ਇੱਥੇ ਫੋਟੋ ਖੜਾ, ਨਾਲ ਖੜੋ, ਇੱਥੇ ਖੜੋ।
ਹਾਂ, ਪੈਸੇ ਲੈ ਲੈ, ਤੂੰ ਪੈਸੇ ਕਿਉਂ ਛੱਡਦਾ ਪਿਆ?
ਪੁਲਿਸ ਵਾਲਿਆਂ ਨੇ ਗਾਲਾਂ ਕੱਢੀਆਂ ਨਹੀਂ ਆਈ।
ਆ ਬਣਾ ਮੂਵੀ ਬਣਾ।
ਮੈਨੂੰ ਕਹਿੰਦਾ ਨਿੰਬੂ, ਮੈਂ ਕਿਹਾ ਚਾਲੀ ਰੁਪਏ ਕਰਾਂਗਾ ਫੁੱਦੀ ਵਾਰ।
ਹਾਂ,
ਉਹ ਤੂੰ ਪੈਸੇ ਲਿੱਤੇ ਕਿ ਨਹੀਂ ਲਿੱਤੇ? ਅੰਬ ਤੂੰ ਪੈਸੇ ਰੱਖ ਇੱਥੇ।
ਸਮਾਨ ਕੱਢ ਲਾ,
ਲਿਆ ਲਿਆ ਫਿਰ ਵੀਹ ਰੁਪਏ ਲਿਆ ਦੋ ਅੰਬਾਂ ਦੇ।
ਪੈਸੇ ਦਿਓ ਨਾ। ਹਾਂ,
ਲਿਆ ਕੱਢ ਲੈ ਤੇਰੇ ਕੋਲ।
ਹੋ ਜਾ ਅੱਗੇ, ਪੈਸੇ ਦੇ ਕੇ ਜਾਓ ਬਾਬੂ ਦੇ।
ਇੱਥੇ ਸਾਰੇ ਰੇੜੀ ਪੈਸੇ ਲਿਆ ਦੋ ਅੰਬਾਂ ਦੇ।
ਸਰਕਾਰੀ ਨੌਕਰੀ ਦਾ ਬੰਦਾ ਹੋ ਕੇ ਤੂੰ ਸਰਕਾਰੀ ਮਹਿਕਮੇ ਦਾ ਬੰਦਾ ਹੋ ਕੇ ਚੰਗਾ ਲੱਗਣਾ ਤੂੰ?
ਅਸੀਂ ਕੁਝ ਨਹੀਂ ਕਰ ਸਕਦਾ।
ਹਾਂ
ਐਡਾ ਵੱਡਾ ਅਫਸਰ ਬੰਦਾ ਹੈ ਸੇਠ, ਖਿੱਚਿਆ ਕਿੰਨੇ ਆ?
ਸਾਰੇ ਬੇਇੱਜ਼ਤੀ ਕਰਾਣਾ ਪਿਆ ਆਪ। ਹੁਣ ਗੱਲ ਨਾਮ ਆ ਗਿਆ,
ਅਸੀਂ ਤਾਂ ਖਿੱਚਿਆ ਕੋਈ ਨਹੀਂ।
ਆਪੇ ਡਿੱਗਦਾ ਫਿਰਨਾ ਬਾਊ ਯਾਰ।
ਹੁਣ ਨਾਮ ਆ ਗਿਆ ਹੁੰਦਾ।
ਪੈਸੇ ਲੱਲਾ ਦਿੰਦਾ ਪਿਆ ਪੈਸੇ।
ਹਾਂ, ਸੌਦੇ ਦੇ ਪੈਸੇ ਦੇ ਕੇ ਜਾਓ ਯਾਰ। ਹਾਂ,
ਆਇਓ ਤਾਂ ਇਹਨਾਂ ਨੂੰ ਛੂਟ ਹੈਗੀ ਹੈ, ਸਵੇਰੇ ਮੰਡੀ ਨਹੀਂ ਆਵੇਗਾ, ਸਵੇਰੇ ਮੰਡੀ ਨਹੀਂ।
ਪੰਜਾਹ ਹਜ਼ਾਰ ਤਨਖਾਹ ਯਾਰ। ਹੁਣ ਮੈਂ ਯਾਰ ਅੱਸੀ ਸੱਤਰ ਰੁਪਏ ਕਿਲੋ ਆੜੂ ਲੈ ਕੇ ਆਇਆ ਯਾਰ, ਦੋ ਦੋ ਹਜ਼ਾਰ ਕੋਈ ਆੜੂ ਆਇਆ, ਮੈਂ ਵੰਡਣ ਵਾਸਤੇ ਆਇਆ ਯਾਰ। ਬੰਦਾ ਚੰਗਾ ਲੱਗਦਾ ਹੈਗਾ ਯਾਰ ਰੋਜ਼?
ਸਵੇਰੇ ਪੰਜ ਵਜੇ ਆਈਦਾ, ਸਾਰੇ ਕੁੱਤੇ
ਹਾਂ, ਅਸੀਂ ਮਜਬੂਰ ਹੈਗੇ ਪਰ ਬੋਲਦੇ ਨਹੀਂ ਸੀਗੇ ਅਸੀਂ। ਛ- ਪਹਿਲਾਂ ਵੀ ਹੈ ਸੋਮਵਾਰ, ਮੰਗਲਵਾਰ, ਚੜ੍ਹਦੇ ਵਾਰ ਬੋਹਣੀ ਨਹੀਂ ਕੀਤੀ। ਮੇਰੇ ਦੋ ਅੰਬ ਚੱਕ ਕੇ ਲੈ ਗਿਆ, ਬੋਹਣੀ ਨਹੀਂ ਕੀਤੀ। ਭੈਣ ਦਾ ਲੋੜਾ, ਮੈਂ ਸਾਰਾ ਦਿਨ ਮਨ ਇੰਨਾ ਦੁਖੀ ਹੁੰਦਾ।
ਇੱਧਰ ਕਿੱਧਰ ਵੜਦਾ ਵਾ? ਪੈਸੇ ਲੈ ਤੈਨੂੰ ਵੀ ਨਹੀਂ ਆਵੇ। ਆਇਓ ਤੇਰੇ ਨਾਲ।
ਦੋ ਦੋ ਅੰਬ ਚੱਕਦਾ ਤੁਰ ਪੈਂਦਾ। ਆਲਾ ਦਸ ਰੁਪਏ ਚੱਕ।
ਦਸ ਰੁਪਏ ਸਾਡੀ ਕਿਹੜਾ ਬਟੂਆ।
ਦਸ ਰੁਪਏ।